ਬਾਬੇ ਯਾਰ ਹੋ ਕੀ ਗਿਆ ਫੇਰ?
ਕੋਲੇ ਜਾ ਕੇ ਬੈ-
ਕੀ ਹੋ ਗਿਆ ਜੇ ਆ ਕੇ ਮੁੜ ਗਏ, ਆਪਦੀ ਕੁੜੀ ਨੂੰ ਮਿਲ ਗਏ ਯਾਰ।
ਭਾਈ ਉਹਨਾਂ ਦਾ ਵੀ ਤੂੰ ਕੁਛ ਲੱਗਦਾ ਹੈ ਹੁਣ, ਕੱਲੇ ਕੁੜੀ ਹੈ ਨਹੀਂ ਹੈਗੀ ਵੀ ਕੁੜੀ ਨੂੰ ਆ ਕੇ ਮਿਲ ਗਏ।
ਹਾਂ, ਸਤਿ ਸ੍ਰੀ ਅਕਾਲ ਬੁਲਾਤੀ ਤੀ ਮੈਂ, ਹੁਣ ਮੈਂ ਠੇਕਾ ਨਹੀਂ ਲਿਆ ਇੱਥੇ, ਹੱਥ ਨੂੰ ਸੌ ਆਉਂਦਾ।
ਪਤਾ ਮੈਨੂੰ ਦੱਸਿਆ ਤੇਰੇ ਪਿਓ ਨੇ, ਜਿਹੜੀ ਸਤਿ ਸ੍ਰੀ ਅਕਾਲ ਬੁਲਾਈ ਉਹਨਾਂ ਨੂੰ।
ਪਿਓ ਨੇ ਦੱਸਿਆ? ਪਿਓ ਤਾਂ ਉਂਗਲਾਂ ਲਾਉਣ ਨੂੰ ਰਹਿੰਦਾ ਵੀ ਹਾਂ ਘਰ ਚ ਕਲੇਸ਼ ਪਵੇ।
ਆਹੋ, ਉਂਗਲਾਂ ਲਾਉਣ ਨੂੰ ਰਹਿੰਦਾ, ਤੂੰ ਹੀ ਕੱਲਾ ਸਿਆਣਾ ਹੈਗਾ।
ਭਾਸ਼ਣ ਨਹੀਂ ਦੇਣੋਂ ਹਟਦੀ, ਕਦੋਂ ਦੀ ਖੜੀ ਆ ਉੱਤੇ।
ਲੈ ਵੇਖ ਲੈ, ਜੇ ਇਹਨੂੰ ਕੋਈ ਕੰਮ ਦੀ ਗੱਲ ਕਹਿ ਦਿੰਦੇ ਆ ਤਾਂ ਐ ਚਾਰੇ ਚੱਕ ਚੱਕ ਕੇ ਪੈਂਦਾਗਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਦਾ ਕਰਾਂ ਕਿਵੇਂ ਮੁੰਡੇ ਜਿਹਦਾ।
ਇੱਕ ਗੱਲ ਹੋਰ ਸੀ ਤਾਇਆ,
ਹਾਂ ਦੱਸ ਦੇ।
ਕੱਲ ਮੈਂ ਤੁਹਾਡੇ ਵਾਲਾ ਫੇਰ ਖੁੱਲਿਆ ਫਿਰਦਾ ਸੀ।
ਅੱਛਾ ਹਾਂ, ਫੇਰ ਕੀ ਫੇਰ ਕੀ ਕਰੀਏ?
ਹਾਂ ਨਾ ਕਰਨ ਦਾ ਕੀ ਸੀਗਾ, ਕੱਲ ਉੱਥੇ ਮੈਂ ਜਦੋਂ ਖੇਤੋਂ ਗਿਆਗਾ ਤੁਰਿਆ ਆਉਂਦਾ ਸੀਗਾ ਤੇ ਮੈਨੂੰ ਹੱਥ ਦੇ ਕੇ ਕਹਿੰਦਾ, ਮੈਨੂੰ ਕਹਿੰਦਾ ਵੀ ਛੱਡ ਕੇ ਉਹਨਾਂ ਦੀ ਮੋਟਰ ਤੇ ਜਿੱਥੇ ਬਹਿੰਦੇ ਹੁੰਦੇ ਨੇ।
ਹਾਂ ਅੱਛਾ ਹਾਂ, ਆਹੋ ਠੀਕ ਆ ਬਣਿਆ ਵਿਆ।
ਆਹੋ ਆਹੋ ਤੈਨੂੰ ਪਤੀ ਆ ਸਭ।
ਹਾਂ ਆਹੋ
ਤੇ ਮੈਂ ਉਹੀ ਕਹਿੰਦਾ ਮੈਂ ਕਿਹਾ ਵੀ ਤੂੰ ਤੁਰਿਆ ਫਿਰਦਾ, ਮੈਂ ਤੇਰੇ ਡੇਢ ਨੂੰ ਲੈ ਆਉਂਦਾ, ਮੈਂ ਤੇਰੇ ਭਾਪੇ ਨੂੰ ਲੈ ਆਉਂਦਾ, ਜਾਂ ਮੈਂ ਕੋਈ ਮੋਟਰਸਾਈਕਲ ਕੋਈ ਗੱਡੀ।
ਅੱਛਾ ਹਾਂ
ਕਹਿੰਦਾ ਉਹ ਤਾਂ ਮੇਰੇ ਘਰ ਵਾਲੀ ਨੂੰ ਦਵਾਈ ਦਵਾਉਣ ਗਿਆਗਾ ਮੇਰਾ ਪਾਪਾ ਤਾਂ।
ਅੱਛਾ।
ਮੈਂ ਚੱਲ ਮੈਨੂੰ ਤਾਂ ਹੁਣ ਪਤੀ ਆ ਉਹਦਾ।
ਮੇਰੀ ਗੱਲ ਸੁਣ ਲਾ, ਗੱਲਾਂ ਜੀਆਂ ਨਾ ਘਮਾ ਚੱਕੀ ਤੂੰ ਸਿੱਧੀ ਗੱਲ ਦੱਸ ਦੇ ਕੀ ਆ ਮੁੱਦੇ ਦੀ।
ਸਿੱਧੀ ਗੱਲ ਤਾਂ ਮੈਂ ਤੈਨੂੰ ਐਂ ਕਹਿਣਾਗਾ, ਕੱਲ ਮੈਂ ਨਾ ਉਹ ਜਿਆਦੇ ਖੁੱਲਿਆ ਫਿਰਦਾ ਸੀ, ਮੈਂ ਕੱਲ ਘਰੇ ਕਹਿਣ ਵਗ ਗਿਆ ਤਾਈ ਨੂੰ, ਮਾਤਾ ਜੀ ਐਂ ਕਰਕੇ ਸਮਝਾ ਲਾ, ਮੈਂ ਤੁਸੀਂ ਕਹੋਗੇ ਹਨਾ, ਫਿਰ ਕੱਲ ਨੂੰ ਦੱਸਿਆ ਨਹੀਂ ਹੈਗਾ ਹਨਾ।
ਹਾਂ ਅੱਛਾ ਅੱਛਾ
ਤੇ ਮੈਂ ਇਹ ਸਾਡੇ ਵਾਲੀ ਮੋਟਰ ਤੇ ਵੀ ਚਲਵਾ ਜਾਂਦੇ ਨੇ ਮਹਾ, ਤੇ ਉਹ ਪਰਲੇ ਖੇਤ ਵੀ ਬੈਠੇ ਹੁੰਦੇ ਨੇ, ਮੈਂ ਇਹਨੂੰ ਰੋਕ ਲਓ, ਮੈਂ ਕਿਉਂ ਤੁਸੀਂ ਕੁੜੀ ਦੀ ਜ਼ਿੰਦਗੀ ਨਰਕ ਕਰੀ ਹੈਗੀ।
ਅੱਛਾ ਠੀਕ ਆ। ਤੂੰ ਕੋਈ ਮੈਂਬਰ ਆ ਕਿ ਸਰਪੰਚ ਆ ਤੂੰ? ਹੈਂ
ਉਹ ਯਾਰ ਫਿਰ ਉਹੀ ਤਾਂ ਗੱਲ ਆ ਜਾਂਦੀ ਹੁੰਦੀ ਹੈ।
ਕਿ ਚੇਅਰਮੈਨ ਆ ਕਾਹੇ ਦਾ, ਉਹ ਦੱਸ ਦੇ ਕੀ ਆ ਤੂੰ?
ਉਹ
ਤੂੰ ਲਾਂਭੇ ਦਿੰਦਾ ਫਿਰਦਾ, ਤੈਨੂੰ ਗੱਲ ਨਹੀਂ ਪਤਾ, ਬਾਤ ਨਹੀਂ ਪਤਾ ਯਾਰ।
ਮੈਨੂੰ ਤਾਂ ਦੇਖ ਮੇਰੀ ਗੱਲ ਸੁਣ ਲਾ, ਦੇਖ ਮੈਨੂੰ ਤਾਂ ਚੇਅਰਮੈਨ ਬਣਨ ਦੀ ਲੋੜ ਨਹੀਂ, ਚੇਅਰਮੈਨ ਤਾਂ ਸੋਡੇ ਵਾਲਾ ਬਣਿਆ ਹੋਇਆ ਹੈਗਾ ਨਸ਼ੇੜੀਆਂ ਦਾ।
ਹਾਂ ਚੱਲ ਕੋਈ ਨਾ, ਹੈਗਾ ਹੀ ਆ ਜਿਹੜੇ ਹੈਗੇ ਤੀ ਉਹ ਤਾਂ ਦੋ ਚੁਕਾਤੇ, ਵਾਰੀ ਉਹਦੀ ਵੀ ਆਜੂ ਕਿ ਨਹੀਂ?
ਹਾਂ ਹੈਗੀ ਆ। ਹਾਂ ਹਾਂ ਫਿਰ ਮੈਂ ਤਾਂ ਇੰਨੀ ਗੱਲ ਹੀ ਕਹਿਣ ਗਿਆ ਸੀ, ਮੇਰੀ ਗੱਲ ਸੁਣ, ਜੇ ਫਿਰ ਇਹਦੇ ਵਿੱਚ ਕੀ ਹੋ ਗਿਆ ਜੇ ਮੈਂ ਐ ਕਹਤਾ ਵੀ ਭਾਈ ਇਹਨੂੰ ਸਮਝਾ ਲਓ ਤੁਸੀਂ ਮੈਨੂੰ ਰੋਕ।
ਹਾਂ ਮੇਰੀ ਗੱਲ ਸੁਣ,
ਮੇਰੀ ਪਹਿਲਾਂ ਪਤਾ ਗੱਲ ਕੀ ਹੈ, ਮੈਨੂੰ ਇਹ ਗੱਲ ਦਾ ਦੁੱਖ ਹੈਗਾ, ਮੇਰੀ ਗੱਲ ਸੁਣ, ਕੱਲ ਉਹ ਮੇਰੇ ਨਾਲ ਬਹਿ ਗਿਆ, ਠੀਕ ਆ, ਜੇ ਮੈਂ ਨਾ ਛੱਡ ਕੇ ਆਉਂਦਾ ਫਿਰ ਤੂੰ ਲੜਦਾ ਵੀ ਆ ਕਿ ਫਿਰ ਐਂ ਕੀ ਜੇ ਸਾਡਾ ਭਾਈ ਮਾੜਾ ਹੈਗਾ ਤੁਸੀਂ ਐਂ ਨਹੀਂ ਕਰਦੇ ਹਨਾ।
ਸੁਣ ਲੋ ਗੱਲਾਂ। ਹਾਂ ਅੱਛਾ,
ਮੈਂ ਤੇਰੇ ਨਹੀਂ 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 ਤਾਇਆ ਗੱਲ ਇਹ ਗਲਤ ਆ, ਮੈਂ ਤੇਰੇ ਕਰਕੇ ਉਹਨੂੰ ਕੱਲ ਛੱਡਣ ਵਗ ਗਿਆ, ਫਿਰ ਮੈਨੂੰ ਐਂ ਡਰ ਹੋ ਗਿਆ ਮਹਾ ਜੇ ਸਾਲਾ ਇਹ ਮਰ ਜਾਂਦਾ ਜਾਂ ਮਗਰ ਬੈਠੇ ਨੂੰ ਹੀ ਅਟੈਕ ਆ ਜਾਂਦਾ, ਮੈਂ ਕੀ ਕਰਦਾ ਮਹਾ।
ਮੈਂ ਤਾਂ ਕਹਿੰਦਾ ਮੂੰਹ ਪਰਾਂ ਬਣੀ ਲੰਘ ਕੇ ਲੰਘ। ਹਾਂ ਹਾਂ ਚਾਹੇ ਸਾਡਾ ਮਾਰੇ ਚਾਹੇ ਖਪੇ, ਮੈਂ ਤਾਂ ਕਹਿੰਦਾ ਜਦੋਂ ਮੇਰਾ ਮੁੰਡਾ ਮਿਲ ਜੇ ਮੂੰਹ ਪਰਾਂ ਕਰ ਲਿਆ ਕਰ ਭਾਈ, ਕਿ ਨਹੀਂ?
ਹਾਂ ਆਹੋ ਹਾਂ
ਇੱਥੇ ਉਹ ਰੇਹ ਪਾਈ ਜਾਂਦੇ ਨੇ ਤੁਹਾਡੇ ਵਾਲੇ, ਇੱਥੇ ਤੂੰ ਭੈਣ ਦਾ ਖਸਮਾਂ ਜੇਬਾਂ 'ਚ ਪਾਈ ਫਿਰਦਾ ਹੱਥ, ਉਹਨਾਂ ਨਾਲ ਲਵਾ ਦੇ ਹੱਥ ਮਾੜਾ ਮੋਟਾ, ਤੈਨੂੰ ਜ਼ਿਆਦਾ ਠੰਡ ਲੱਗਦੀ ਹੈ ਕੁਛ।
ਉਹ ਤਾਂ ਸੱਚ ਨਾ ਨਾ ਇਹ ਤਾਂ ਸਿੱਧਾ ਵਿਆਹ ਚ ਜਾ ਕੇ ਆਉਣਾ ਸੀਗਾ ਮਾੜਾ ਜਿਹਾ, ਤੇ ਉਹ ਮੁੰਡਾ ਬਾਹਰੋਂ ਆਇਆ ਹੋਇਆਗਾ ਤਾਂ ਕਰਕੇ।
ਹੂੰ ਆਹੋ ਚੱਲ ਛੱਡ, ਆਹੋ ਸਾਡੇ ਵਾਲਾ ਚੱਲ ਭਾਈ ਨਸ਼ੇ ਕਰਦਾ ਤਾਂ ਮਾੜਾ, ਤੂੰ ਆ ਕਰਦਾ ਐ ਚਪਰਾਤੀਆਂ ਗੁੰਡਾ ਕਰਦੀਆਂ ਕਰਦਾ ਫਿਰਦਾ ਬਾਹਰ, ਸਾਨੂੰ ਕਿਹੜਾ ਹੁਣ ਪਤਾ ਨਹੀਂ।
ਹੋਰ ਚੱਲ ਫਿਰ
ਮੇਰੀ ਗੱਲ ਸੁਣ ਲੈ, ਸਾਡੇ ਘਰੇ ਖਬਰਦਾਰ ਜੇ ਗਾਂ ਜਾਣ ਦੀ ਲੋੜ ਨਹੀਂ ਹੈਗੀ, ਤੈਨੂੰ ਦੱਸਤੀ ਗੱਲ।
ਲੈ ਵਾਹ ਓਏ ਤੇਰੇ ਤਾਇਆ ਚੁੱਲ੍ਹੇ ਉਹ ਲੈ
ਸਾਡੇ ਚੁੱਲ੍ਹੇ ਤੇ ਚੜ੍ਹਦਾ ਜਾ ਜਾ ਕੇ, ਤੇਰਾ ਕੀ ਮਤਲਬ ਆ ਤੇ ਬੰਦੇ ਬਗਾਨੇ ਬੰਦੇ ਦਾ?
ਹਾਂ
ਬਗਾਨੇ ਬੰਦੇ ਨੂੰ ਫਿਰ ਤੂੰ ਉਰੇ ਸਾਡੇ ਖੇਤ ਵੀ ਦੀ ਕੀ ਰੋਜ਼ ਲੈ ਕੇ ਜਾਨਾਗਾ, ਇੱਥੋਂ ਦੀ ਕੀ ਕਰਦਾਗਾ ਤੂੰ? ਹੈ
ਨਾ, ਇਹ ਤਾਂ ਪ- ਅਸੀਂ ਕਿਹੜਾ ਅੱਜ ਤੇ ਜਾਂਦੇ ਹਾਂ, ਪਹਿਲਾਂ ਦੀ ਰਾਹ ਬਣਿਆ ਵਿਆ।
ਮੇਰੀ ਗੱਲ ਸੁਣ, ਦੇਖਦਾ ਆ, ਮੈਂ ਤਾਂ ਇਹ ਤੈਨੂੰ ਐਂ ਕਹਿਣਾ ਸੀ, ਮੈਂ ਇਹ ਮੋਟਰ ਛੱਡਣੀ ਛੱਡ ਲਿਓ, ਮੈਂ ਤਾਂ ਰੱਖਦਾ ਆਪਸਦਾਰੀ, ਠੀਕ ਆ?
ਹਾਂ ਨਾ, ਸ਼ਾਬਾਸ਼ ਏ, ਸ਼ਾਬਾਸ਼ ਏ।
ਨਹੀਂ ਫਿਰ ਆਪਦੀ ਪਰਲੀ ਪਹੀ ਆਇਆ ਕਰੋ ਤੁਸੀਂ, ਨਾਲੇ ਕੱਖ ਵੀ ਉਧਰ ਦੀ ਲੈ ਕੇ ਆਇਆ ਕਰੋ।
ਮੇਰੀ ਗੱਲ ਸੁਣ ਲਾ, ਜਦੋਂ ਤਾਂ ਅਸੀਂ ਪਾਣੀ ਮੰਗਦੇ ਹਾਂ ਤਾਂ ਪਾਣੀ ਦਿੰਦੇ ਹੈ ਨਹੀਂ।
ਹਾਂ ਹਾਂ, ਹੁਣ ਬਗਾਨੇ ਹੋ ਗਏ।
ਹੁਣ ਇੱਥੇ ਮੈਂ ਮੇਰੇ ਜਾਲੇ ਦੀਆਂ ਮੱਛੀਆਂ ਛੱਡਣੀਆਂ ਨੇ।
ਹਾਂ, ਬਗਾਨੇ ਹੋ ਗਏ ਹੁਣ।
ਹਾਂ ਨਾ, ਮੈਂ ਮੱਛੀਆਂ ਛੱਡਣੀਆਂ ਨੇ ਇੱਥੇ।
ਹਾਂ, ਸੱਤ ਬੋਰੀਆਂ ਤੋਂ ਯੂਰੀ ਦੀਆਂ ਲੈਣੀਆਂ ਨੇ, ਉਹ ਦੇ ਜੋ, ਠੀਕ ਆ?
ਲਿਖ ਕੇ ਦੇ ਲੈ ਫੜਾ ਪਾਚੀ, ਤੈਨੂੰ ਦੇਵਾਂ ਯੂਰੀਆ ਬਿੰਦ ਚ ਜਦੀ ਨਾ ਦੇਵਾਂ ਯੂਰੀਆ।
ਹਾਂ ਹਾਂ, ਜਦੀ ਨਾ ਦੇ ਆ।
ਹਾਂ ਮਜੇਵਾ ਤਾਂ ਮੇਰਾ ਜੜਾ ਆ ਗੱਲ ਦਾ ਵੀ ਹਾਂ ਹਾਂ ਵੀ ਉਹਨੂੰ ਵਿਆਹ ਤੀ, ਮੈਨੂੰ ਵਿਆਹ ਹੀ ਨਹੀਂ, ਮੈਂ ਛੜਾ ਰਹਿ ਗਿਆ।
ਉਹ ਯਾਰ ਵਿਆਹੁਣ ਨੂੰ ਕਿੱਡੀ ਗੱਲ ਹੋ ਗਈ, ਚੱਲ ਕੋਈ ਨਾ, ਉਹ ਤਾਂ ਹੁਣ ਤੁਸੀਂ ਤਾਂ ਉੱਥੇ ਜਾ ਕੇ ਵਾਲੇ ਦੇ ਪੈਰੀ ਪੈ ਗਏ।
ਹਾਂ
ਅਸੀਂ ਬਈ ਥੋੜਾ ਮੁੱਛ ਮਰੋੜ ਕੇ ਮੰਗਿਆ ਸੀ ਦਾਜ ਵਧੀਆ, ਗੱਲ ਤਾਂ ਐ ਹੋਈ ਆ।
ਉਹ ਕਿਉਂ ਬਚਰਮਾ, ਮੈਨੂੰ ਚਾਰੀ ਪਤਾ ਨਹੀਂ ਕਿਹੜਾ ਤਾਂ ਮੁੱਛ ਮਰੋੜੀ ਤੀ, ਇਹ ਤਾਂ ਸਾਡੇ ਜ਼ਮੀਨ ਨੂੰ ਹੋਇਆ ਭਾਈ।
ਹਾਂ ਆ ਹਾਂ, ਨਾ ਨਾ ਬਈ, ਇਹ ਦੱਸ ਤਾਂ ਐ ਕਿਹਾ ਸੀ, ਅਸੀਂ ਤਾਂ ਮਾਮਿਆਂ ਨੂੰ, ਨਾਨਿਆਂ ਨੂੰ, ਫੁੱਫੜਾਂ ਨੂੰ ਸਾਂਪਾਂ ਗਿਆ ਸੀ, ਤੁਸੀਂ ਤੁਸੀਂ ਉੱਥੇ ਜਾ ਕੇ ਸਾਰਾ ਟੱਬਰ ਕੋਡੇ ਹੋ ਕੇ ਖੜ ਗਏ ਉੱਥੇ।
ਹਾਂ ਤੁਸੀਂ ਤਾਂ ਵਿਚੋਲੇ ਨੂੰ ਵੀ ਕਹਿੰਦੀ, ਕਹਿੰਦਾ ਦੋ ਲੱਖ ਵੱਧ ਲੈ ਲਾ। ਹਾਂ ਹਾਂ ਹਾਂ
ਹਾਂ ਹਾਂ ਹਾਂ, ਛੋਟੀ ਆ,
ਬਾਲੀ ਨਾ ਭਗਾਈ ਮਾਂ, ਛੋਟੀ ਆ ਮੇਰੇ ਲਵੇ, ਇਹ ਨਾ ਸੋਚੀ ਕਿਤੇ ਆਪਦੀ ਛੂਕ ਚ ਪੈਦਾ ਹੋਵੇਂ।
ਸਾਰਾ ਟੱਬਰ ਤਾਂ ਉੱਥੇ ਐਂ ਖੜੇ ਸੀਗੇ ਵੀ ਹਾਂ ਜੀ ਸਾਫ਼ ਕਰ ਦੋ, ਸਾਫ਼ ਕਰ ਦੋ।
ਹਾਂ ਹਾਂ ਨਾ ਜ਼ਬਾਨੀ ਸਾਡੇ ਤੇ ਵੀ ਆਈ ਤੀ ਕਦੇ।
ਹਾਂ ਹਾਂ ਆ ਤੇਰੇ ਚੱਲ ਚੰਗਾ, ਉਹ ਤੇਰੇ ਵਰਗੇ ਨਹੀਂ ਹੈਗੇ, ਜੇ ਮੋਟਰ ਛੱਡਣੀ ਛੱਡਣੀ ਚੰਗਾ
ਆਹੋ ਇੱਥੇ ਕੰਮ ਕਰਦਾ ਸਾਰੇ ਨੇ ਮੇੜ ਤੇ ਤਾਂ ਕੰਮ। ਹਾਂ ਅਸੀਂ ਤਾਂ ਸਾਰੇ ਨੇ ਮੇੜ ਤੇ ਰੇ ਰੱਫੇ ਦੇ ਕੰਮ ਕਿੱਥੇ ਫੈਦਾ।
ਨਾ। ਉਹਦੇ ਪਾਈ ਜਾਂਦੇ, ਉਹ ਮੇਰੇ ਪਾਪੇ ਲੱਗੇ ਪਈ, ਪਾਈ ਤਾਂ ਜਾਂਦੇ ਨੇ।
ਹਾਂ ਮੁੰਡਾ ਚਾਹੇ ਨਾ ਕੰਮ ਕਰਦਾ, ਮੈਂ ਇਕੱਲੇ ਹੀ ਬਥੇਰਾ। ਹਾਂ ਤੈਂ ਕੀ ਲੈਣਾ?
ਮੁੰਡਾ ਤਾਂ ਪਿਆ ਹੋਇਆ ਰਜਾਈ ਚ ਹਨਾ, ਚੱਲ ਉਹਦਾ ਪਤੀ ਆ ਮੈਨੂੰ, ਮੈਂ ਤਾਂ ਕੀ ਲੈਣਾ।
ਆਹੀ ਗੱਲ ਦੀ ਝੇਪ ਮਾਰਦੀ ਆ, ਜੇ ਮੇਰਾ ਮੁੰਡਾ ਮੇਰੇ ਨਾਲ ਕੰਮ ਕਰਦਾ ਹੋਵੇ ਨਾ, ਮੈਂ ਤਾਂ ਮੇਰੇ ਛੜ ਦੇ ਹੱਥ ਨੂੰ ਚਾਰ ਕਿੱਲੇ ਲਿਆ ਕਰਨਾ।
ਹਾਂ ਅੱਛਾ, ਆਹੋ ਆਹੋ, ਹੋਰ ਆ
ਕਿੱਥੇ ਫਾਇਦਾ? ਹਾਂ ਪੱਲੇ ਨਹੀਂ ਧੱਲੇ ਨਹੀਂ ਕੁਛ। ਖਬਰਦਾਰ ਸਾਡੇ ਘਰੇ ਨਾ ਜਾਈ ਮੁੰਡਾ, ਤੈਨੂੰ ਦੱਸਤੀ ਗੱਲ।
ਨਾ, ਦੱਬ ਕੇ ਤਾਏ ਵਾਲੀ ਵੱਡਾ ਬਣ ਗਿਆ ਸਮਾਏਦਾਰ ਤੂੰ।
ਹਾਂ ਕੋਈ ਨਾ, ਤਾਏ ਅਸੀਂ ਕਿਹੜਾ ਰੋਟੀ ਖਵਾਈ ਤੀ ਤਾਏ ਨੂੰ, ਸਾਰਾ ਜੱਗ ਜਾਣਦਾ, ਪਿੰਡ ਜਾਣਦਾ।
ਹਾਂ ਆਹੋ, ਹਾਂ ਰੋਟੀ ਖਵਾਈ ਸੀਗਾ। ਹਾਂ ਆ ਪਤਾ ਸਾਨੂੰ ਤੇਰੇ ਦਾ।
ਹਾਂ ਮੇਰੇ ਛੜ ਦਾ ਗੰਦ ਚੱਕ ਕੇ ਆਉਂਦਾ ਜਦੋਂ ਬਿਮਾਰ ਤੀ ਉਹ।
ਹੂੰ ਆਹੋ, ਰੋਟੀ ਵੇਲੇ ਉਹ ਜ਼ਮੀਨ ਵਾਰੀ
ਹਾਂ ਮੂੰਹ 'ਚ ਦੇ ਦੂੰ ਛੋਟੀ ਬਾਲਾ ਨਾ ਬੋਲਾ ਬੋਲਦਾ, ਬਾਲਾ ਨਹੀਂ ਬੋਲਦਾ ਤੂੰ, ਡਾਂਗ ਛੱਡੂ ਮੈਂ ਤੈਨੂੰ ਦੱਸਤੀ ਗੱਲ।
ਨਾ, ਮੈਂ ਤਾਂ ਐ ਕਹਿਣਾ ਆਹ,
ਛਾਲਾ ਹੋਏ ਤਾਂ ਗਾਂ ਤਾਏ ਨੂੰ ਫੜਦਾ, ਤੈਂ ਤਾਏ ਦਾ ਕੀ ਮਾੜਾ ਚੰਗਾ ਦੇਖ ਲੈ ਬਾਈ, ਕੁੱਤਾ ਜਹਾਨ ਦਾ
ਜ਼ਮੀਨ ਬਾਰੀ ਉਧਰ ਲੈ ਕੇ ਚੱਕ ਕੇ ਤਾਏ ਨੂੰ ਆ ਮੱਚ ਗਿਆ ਹੁਣ।
ਸੜਿਆ ਵਿਆ।
ਜੱਸੀ,
ਹਾਂਜੀ ਮੰਮੀ ਜੀ।
ਆ ਹੁਣ ਕੀ ਕਰਨ ਲੱਗੀ ਤੂੰ?
ਮੰਮੀ ਜੀ, ਜਾਲੇ ਲਾਈ ਜਾਂਦੀ ਸੀ।
ਇਹ ਤਾਂ ਚੱਲ ਮੇਰੀ ਗੱਲ ਸੁਣੋ, ਇਹ ਤਾਂ ਆਪਾਂ ਫੇਰ ਕਰ ਲਾਂਗੇ ਕੰਮ। ਇੱਕ ਦਿਨ ਨਾ ਆਪਾਂ ਜਦੋਂ ਧੁੱਪਾਂ ਜਿਹੀਆਂ ਲੱਗ ਗਈਆਂ ਤੇ ਕਿਸੇ ਨੂੰ ਬੁਲਾ ਕੇ ਕਿਸੇ ਬੁੜੀ ਨੂੰ ਤੇ ਸਾਰੀ ਕੋਠੀ ਧੋ ਦਾਂਗੇ।
ਹਾਂਜੀ ਮੰਮੀ ਜੀ, ਕੋਈ ਨਹੀਂ। ਅ,
ਤੇ ਹੋਰ ਨਾਲੇ ਤਾਂ ਤਿੱਥ ਤਿਉਹਾਰ ਜੀ ਆਈ ਜਾਂਦੇ ਹੈਗੇ ਤੇ ਨਾਲੇ ਆਪਣੇ ਅਹ, ਪਿੰਡ ਵਿਆਹ ਗਏ ਹੈ, ਤੇ ਕਈ ਵਾਰ ਕੋਈ ਰਿਸ਼ਤੇਦਾਰ ਭੈਣ ਭਾਈ ਆ ਜਾਂਦਾਗਾ, ਸਾਰੀ ਕੋਠੀ ਦੀ ਸਫਾਈ ਕਰਾ ਲਾਂਗੇ ਆਪਾਂ।
ਅੱਛਾ ਠੀਕ ਹੈ, ਕੋਈ ਗੱਲ ਨਹੀਂ। ਠੀਕ ਹੈ, ਵੈਸੇ ਤਾਂ ਮੈਂ ਰੋਜ਼ ਸਫਾਈ ਕਰਦੀ ਹਾਂ, ਪਰ ਚਲੋ ਇੱਕ ਵਾਰ ਕਿਸੇ ਦੇ ਨਾਲ ਲੱਗ ਕੇ ਕਰ ਦਾਂਗੀ।
ਹਾਂ, ਨਾਲ ਲਾ ਕੇ ਨਾਲ ਤਾਂ ਸਾਰਾ ਧੋਤਾ ਜਾਊਗਾ ਸਮਾਰ ਕੇ ਵਧੀਆ ਹੈ।
ਠੀਕ ਹੈ, ਠੀਕ ਹੈ, ਜਿਵੇਂ ਤੁਸੀਂ ਕਹੋ।
ਤੇ ਹੋਰ ਕੰਮ ਨਿਬੇੜ ਲਏ ਸਾਰੇ?
ਹਾਂਜੀ, ਮੈਂ ਰੋਟੀ ਵੀ ਪਕਾਤੀ ਹੈ, ਕੱਪੜੇ ਵੀ ਮਸ਼ੀਨ 'ਚ ਸਿੱਟਤੇ ਹੈ, ਝਾੜੂ ਪੋਚਾ ਸਾਰਾ ਕੁਝ ਕਰਤਾ। ਕੰਮ ਵੱਲੋਂ ਤੁਸੀਂ ਬੇਫਿਕਰ ਰਹੋ।
ਚੱਲ ਵਧੀਆ ਕੀਤਾ। ਤੇ ਮੈਂ ਤੈਨੂੰ ਐ ਕਹਿੰਦੀ ਸੀਗੀ, ਆ ਰੋਜ਼ ਸਾਗ ਖਾ ਖਾ ਕੇ ਅੱਕੇ ਪਏ ਆਂਗੇ ਹੈ, ਤੇ ਆਪਾਂ ਆਹ ਨਈ ਵਾਲੇ ਖੇਤੋਂ ਨਾ ਕੋਈ ਗਾਜਰਾਂ ਵੇਖ ਲਈਏ ਜਾਂ ਕੋਈ ਮੇਥੇ ਮੁੱਥੇ ਹੋਣਗੇ, ਉਹ ਤੋੜ ਲਈਏ।
ਠੀਕ ਹੈ ਮੰਮੀ ਜੀ।
ਹੋਰ ਮੈਂ ਕਿਹਾ ਮੈਂ ਇਕੱਲੀ ਕਿੱਥੇ ਜਾਊਂਗੀ, ਨਾਲ ਤਾਂ ਸਾਰਾ ਦਿਨ ਬੈਠੀ ਰਹਿੰਦੀ ਹੈਗੀ, ਮਾੜਾ ਮੋਟਾ ਤੋਰਾ ਫੇਰਾ ਹੋ ਜਾਊਗਾ।
ਹੂੰ। ਇਹਨਾਂ ਨੂੰ ਵੀ ਫਿਰ ਸਾਗ ਪਸੰਦ ਨਹੀਂ ਹੈ ਨਾ, ਇਹਨਾਂ ਲਈ ਵੀ ਨਵੀਂ ਸਬਜ਼ੀ ਹੋ ਜਾਊਗੀ।
ਉਹ ਤਾਂ ਹੀ ਤਾਂ ਕਹਿੰਦੀ ਹੈਗੀ ਵੀ ਚੱਲ ਮੇਥੇ ਤੋੜ ਲਿਆਵਾਂ, ਕੋਈ ਪਾਲਕ ਤੋੜ ਲਿਆਵਾਂਗੇ ਤੇ ਭੁਰਜੀ ਜਿਹੀ ਬਣਾ ਲਾਂਗੇ ਆਲੂ ਪਾ ਕੇ।
ਹੂੰ। ਠੀਕ ਹੈ ਜੀ, ਠੀਕ ਹੈ।
ਹੈਂ,
ਆ ਤੁਸੀਂ ਚਲੋ, ਮੈਂ ਦੋ ਮਿੰਟ 'ਚ ਸਾਰਾ ਸਾਫ਼ ਕਰਕੇ ਆਨੀ ਆ।
ਇਹ ਸਾਫ਼ ਕਰਨ ਇਹਨੂੰ ਛੱਡ ਦੇ ਤੂੰ, ਫੇਰ ਕਰ ਲਾਂਗੇ ਆਪਾਂ।
ਮੰਮੀ ਕਹਿੰਦੇ ਜਾਲੇ ਨਹੀਂ ਲੱਗਣੇ ਚਾਹੀਦੇ, ਘਰ 'ਚ ਉਜਾੜ ਆ ਜਾਂਦਾ।
ਓਹੋ ਨਹੀਂ ਕੋਈ ਨਹੀਂ, ਹੋ ਜਾਊ ਇੱਕ ਦਿਨ ਨਾਲ ਕੀ ਹੁੰਦਾਗਾ। ਤੇ ਤੂੰ ਨਾ ਕੋਈ ਮੋਟਾ ਕੱਪੜਾ ਲੈ ਲੈ ਨਾਲੇ, ਆ ਠੰਡ ਪਉਣ ਲੱਗੂਗੀ ਤੈਨੂੰ ਜਾਂਦੀ ਨੂੰ, ਕੋਈ ਸ਼ਾਲ ਸ਼ੂਲ ਲੈ ਲਾ ਉੱਤੇ।
ਠੀਕ ਹੈ, ਠੀਕ ਹੈ। ਬਸ ਦੋ ਮਿੰਟ 'ਚ ਆ ਗਈ, ਤੁਸੀਂ ਚੱਲੋ।
ਆ ਜਾ ਫਟਾਫਟ, ਉੱਥੋਂ ਤੱਕ ਚੱਲਦੀ ਆ ਮੈਨੂੰ। ਹੈਂ।
ਠੀਕ ਹੈ, ਠੀਕ ਹੈ। ਆ ਰਹਿ ਗਿਆ ਥੋੜਾ ਜਿਹਾ।
ਇੱਧਰ ਨੂੰ ਲੰਘ ਗਈਆਂ ਯਾਰ। ਉਹ ਬੋਲਦੇ ਨੇ ਮਨਜੀਤ ਕੌਰ ਨਹੀਂ, ਮਨਜੀਤ ਕੌਰ ਨਾ ਜਵਾਕ ਜੇ ਦੀਂਦੇ ਨੇ ਕੱਦਾਂ ਨੂੰ ਬਾਗੀਆਂ। ਕੋਈ ਵੀ ਨਹੀਂ ਲੜਕਿਆ, ਪੱਤ ਪੱਤ ਕਰਕੇ ਭਾਲ ਲਿਆ ਛਾਰੇ ਜਾਣੇ। ਮੈਨੂੰ ਲੱਗਦਾ ਮੁੰਡਾ ਮੈਨੂੰ ਲੱਗਦਾ ਕੰਮ ਕਰਦਾ ਫਿਰਦਾ ਵਿਚਾਰਾ ਨੀਰੇ ਵਾਲੇ ਬਣੀ ਹੈ, ਜਾਂ ਤਾਂ ਮੇਰਾ ਛਾਲਾ ਨੀਰੇ ਵਾਲੀ ਡੱਫ ਦੇ ਪਿਆ ਡੱਕ ਕੇ ਡੰਗਰਾਂ 'ਚ ਹੀ ਨਾ ਪਿਆ ਹੋਵੇ, ਜਾਂ ਫਿਰ ਕੰਮ ਕਰਦਾ ਫਿਰਦਾ। ਜਾ ਕੇ ਤਾਂ ਦੇਖਾਂ, ਅੱਜ ਕੋਈ ਹੈ ਵੀ ਨਹੀਂ ਛਡਾਉਣ ਵਾਲਾ। ਆ ਇੱਧਰ ਕੀ ਕਰਦਾ? ਲੈ, ਕਰਤਾ ਉਹੀ ਕੰਮ ਜਿਹਦਾ ਡਾਤੀ ਮੈਨੂੰ ਲੱਗਦਾ। ਹਾਂ ਜਿੰਦਰਾ, ਨਵੇੜਾ ਨਵੇੜਾ, ਕੋਈ ਨਹੀਂ ਮੱਲਾ, ਰਾਖੀ ਤੇ ਖੜਾ ਮੈਂ, ਕਰ ਲਾ ਕੀ ਕੰਮ ਕਰਦਾ, ਕੋਈ ਗੱਲ ਨਹੀਂ, ਕਰੀ ਜਾ।
ਤਵੇ
ਸ਼ਾਬਾਸ਼ ਸ਼ਾਬਾਸ਼, ਕਰ ਲਿਆ ਹੌਲ ਹੰਗਾਰੇ ਨਾਲ ਘਰਾਂ ਦਾ ਹਜੇ ਮਾੜਾ ਮੋਟਾ ਦੇਖੀ ਕਿਤੇ ਡਿੱਗਣਾ ਪਈ ਗੇੜਾ ਖਾ ਕੇ। ਆਏ ਹਾਏ।
ਆ ਆਪੇ ਉਹ ਦੇਖਦਾ ਤੀ, ਮਹਾ ਤਵੇ ਜੇ ਲਵਾ ਦਈਏ ਨਵੇਂ ਮੂਰੇ, ਵਾਢੀ ਵੇਲੇ ਕੰਮ ਦੇ ਦੇਣਗੇ।
ਅੱਛਾ, ਆ ਇਹਦੇ ਨਾਲ ਮੈਂ ਕਹਿੰਦਾ ਨਾਲੇ ਅੱਗ ਮਚਾਉਂਦਾ ਸੀ, ਨਾਲੇ ਦੇਖਦਾ ਸੀ, ਅੱਗ ਲਾ ਕੇ ਦੇਖਦਾ ਇਹਨਾਂ ਨੂੰ।
ਨਾ ਨਾ, ਇਹ ਤਾਂ ਮਹਾ ਚੱਲ ਆ ਡ-
ਅੱਛਾ ਨਾ ਮਾਂ ਕੀ ਆ, ਨਵੀਂ ਤਕਨੀਕ ਆਈ ਹੋਵੇ ਭਾਈ ਕੋਈ, ਕਿਤੇ ਅੱਗ ਲਾ ਕੇ ਪਤਾ ਲੱਗਦਾ ਹੋਵੇ ਲੋਹੇ ਦਾ।
ਡੰਗਰਾਂ ਨੂੰ ਧੂੰਆਂ ਕਰ ਦਿਆਂਗੇ।
ਹੈਂ? ਅੱਛਾ ਓਏ ਮੁੰਡਿਆ,
ਆਹ ਘਸ ਗਿਆ ਪਾਪਾ ਜੀ।
ਹਾਂ ਤੂੰ ਵੀ ਘਸ ਗਿਆ ਪੁੱਤ ਓਏ, ਹੱਥ ਬਣਾ ਪੁੱਤ ਬਣ ਕੇ। ਮੈਂ ਮਿਹਨਤ ਕਰਦਾ ਤੇਰੇ ਮੂਹਰੇ, ਮੈਂ ਪੈਰੀਂ ਹੱਥ ਲਾਉਣਾ ਪੁੱਤ ਬਣ ਕੇ। ਓਏ ਐ ਨਾ ਕਰ ਯਾਰ।
ਮ- ਮੈਂ ਕੀ ਕਰਿਆ, ਮੈਂ ਕੀ ਕਰਿਆ?
ਓਏ ਅਸੀਂ ਕਰ ਲਿਆ ਤੈਨੂੰ ਜੰਮ ਕੇ, ਅਸੀਂ ਕਰ ਲਿਆ ਤੈਨੂੰ, ਕੁਝ ਕਰ ਲਿਆ ਸੀ। ਹਾੜੇ ਹਾੜੇ ਕਾਹਤੋਂ ਨਹੀਂ ਛੱਡਦਾ ਮੈਨੂੰ ਐਂ ਦੱਸ ਹੈਂ?
ਕਿਉਂ ਪਾਪੇ ਸਾਰਾ ਦਿਨ ਰੋਣਾ ਰਹਿਣਾ ਯਾਰ?
ਤੇਰੇ ਨਾਲ ਦੇ ਜਿਹੜਾ ਤੇਰੇ ਦੋ ਡੁੰਡੀ ਤੇ ਜਾਤੀ ਉਹ ਤਾਂ ਚੁਕਾ ਤੇ ਸੈਂਟਰ 'ਚ, ਤੂੰ ਰਹਿ ਗਿਆ ਲੰਬਰ ਤੇਰਾ ਵੀ ਆ ਬਥਲਾ ਵੀ ਆ।
ਉਹ ਮੈਂ ਛੱਡ ਛੱਡ ਤਾਂ ਦਿੱਤਾ ਸਾਰਾ ਕੁਛ।
ਉਹ ਤਾਂ ਸਾਨੂੰ ਜਹਾਨ ਛੱਡਣਾ ਪਊ ਯਾਰ।
ਕੋਈ ਮੈਂ- ਮੇਰੀ ਮੇਰੀ ਗੱਲ, ਮੈਂ ਇੱਕ ਲਾਂਬਾ ਲਿਆ ਤਾ, ਲਾਂਬਾ ਲਿਆ ਤਾ ਪਾਪੇ। ਪਾਪੇ ਐ ਨਾ ਰੋ ਯਾਰ।
ਇਹ ਯਾਰ ਕੋਈ ਬੰਦਿਆਂ ਵਾਲੀਆਂ ਗੱਲਾਂ ਨੇ, ਤੂੰ ਦੱਸ ਮੈਨੂੰ।
ਕੀ ਕਰਿਆ ਮੈਂ? ਮੈਂ ਕੋਈ ਗਲਤ ਕੰਮ?
ਮੇਰਾ ਮੇਰਾ ਛਾਲਾ ਅੰਦਰੋਂ ਮੱਚਦਾ, ਤੂੰ ਨਸ਼ੇ ਕਰਦਾ ਜਾ।
ਕੌਣ ਕਹਿੰਦਾ ਮੈਨੂੰ ਦਿਖਾ, ਕਿਹੜਾ ਕਹਿੰਦਾ ਬੱਲਿਆ ਮੈਨੂੰ? ਮੈਂ ਤਾਂ ਤਵੀਆਂ ਦੇਖੀ ਨਾ, ਮਹਾ ਸੈੱਟ ਨਵਾਂ ਪਵਾਵਾਂਗੇ ਪਟਿਆਲਿਓਂ ਕਬਾੜ ਚੋਂ ਲਿਆ।
ਕੁੱਟ ਕੇ ਤੈਨੂੰ ਮੈਂ ਜੋਰ ਲਾ ਲਿਆ ਹੈਂ, ਕਹਿ ਕਹਾ ਕੇ ਤੈਨੂੰ ਮੈਂ ਜੋਰ ਲਾ ਲਿਆ, ਰਿਸ਼ਤੇਦਾਰਾਂ ਦੀਆਂ ਮੈਂ ਮਿਹਨਤਾਂ ਕਰ ਲੀਆਂ। ਓਏ ਹੱਸਦਾ ਕਿਉਂ ਨਹੀਂ, ਕਿਉਂ ਸਾਡਾ ਅੰਤ ਦੇਖਣਾ ਤੈਂ? ਕੀ ਭਾਲਦਾ ਇਹੋ ਜਿਹਾ ਜਿਹੜਾ ਅਸੀਂ ਨਹੀਂ ਦੇ ਸਕਦੇ ਨਸ਼ੇ ਚੋਂ।
ਉਹ ਨਿਕਲ ਜਾ ਵੀਰ ਬਣ ਕੇ, ਦਲ ਦਲ ਤੋਂ ਨਿਕਲ ਜਾ, ਹੱਥ ਬੰਨ ਕੇ ਪੁੱਤ ਓਏ।
ਤੈਨੂੰ ਪਾਪੇ ਤੈਨੂੰ ਗਲਤ ਫਹਿਮੀ ਆ, ਤੈਨੂੰ ਗਲਤ ਫਹਿਮੀ ਆ ਪਾਪੇ।
ਹੈਂ, ਕਾਹਨੂੰ ਮੈਨੂੰ ਗਲਤ ਫਹਿਮੀਆਂ? ਰਹਿੰਦਾ ਖੁੰਦਾ ਜਵਾਕੜੀ ਡੋਬਤੀ ਥਾਂ ਲੱਗੇ, ਹੁਣ ਤਾਂ ਤੇਰੇ ਮਾਨ ਨੂੰ ਵੀ ਜੀ ਨਹੀਂ ਕਰਦਾ ਬਾਦਸ਼ਾਹ।
ਜਵਾਕੜੀ ਮੈਂ ਕਿਹਾ ਜੀ ਮੇਰਾ ਵਿਆਹ ਕਰੋ, ਮੈਂ ਕਿਹਾ ਧੱਕੇ ਨਾਲ ਵਿਆਹ ਕਰਿਆ ਤੁਸੀਂ।
ਇਹਦਾ ਮੈਂ ਹੋਰ ਹਿਸਾਬ ਲਾ ਲਿਆ।
ਮ- ਮੇਰੀ ਅੰਡਰਸਟੈਂਡਿੰਗ ਨਹੀਂ ਹੈਗੀ ਉਹਦੇ ਨਾਲ ਪਾਪੇ, ਤੈਨੂੰ ਪਤਾ ਹੈ ਨਾਲੇ।
ਅੱਛਾ, ਤੂੰ ਨਸ਼ਾ ਕਾਕਾ ਮਾਜੀ, ਜਿਹੜੀ ਬਹੂ ਆ ਮਾੜਾ ਮੋਟਾ ਜਿਹੜਾ ਹਿੱਛੇ ਪੱਤੇ ਦੀ ਆਉਂਦੀ ਆ, ਉਹ ਲੈ ਜੂ ਜ਼ਮੀਨ।
ਹਾਂ।
ਅਸੀਂ ਦੋਨੇ ਜਾਣੇ ਮਾਰ ਜਾਂਗੇ ਥਲਫਾ ਚਕਾ ਕੇ। ਓ ਮੁੰਡਿਆ, ਰੱਬਾ ਇਹੋ ਜਿਹੀ ਲਾ ਦੇਣਾ ਉਹ ਦਹੀਂ ਕਿਸੇ ਨੂੰ, ਮੇਰੇ ਛਾਲੇ ਨੇ ਲੈ ਲੈ, ਨਾ ਤਾਂ ਸੁਣਦਾ ਕੁਛ ਹੈਂ, ਨਾ ਕੁਛ ਕਹਿ ਸਕਦਾ ਬਰਾਬਰ ਦਾ। ਇੱਕ ਦਿਨ ਮਾਰਿਆ ਤੇ ਹੁਣ ਰੋਜ਼ ਮਾਰਦੇ ਵੀ ਨਹੀਂ ਚੰਗੇ ਲੱਗਦੇ। ਆਖਰ ਨੂੰ ਨੂੰਹ ਕੀ ਕਹੂ? ਬੇੜਾ ਬਹਿ ਗਿਆ ਉਹ ਨਵੀਂ ਪਨੀਰੀ ਦਾ, ਛਾਰੀ ਆ ਕੰਮ ਤੇ ਹੋ ਗਏ, ਛਾਰੀ ਆ ਕੰਮ ਤੇ ਹੋ ਗਏ। ਮੇਰਾ ਭੈਣ ਦੇ ਖਸਮਾਂ ਨੂੰ ਕਟੀਚੀ ਵੱਟੀਆਂ ਦੀਆਂ, ਹੱਥ ਹੀ ਨਹੀਂ, ਬਾਹ ਨਹੀਂ ਚੱਲਦੀ ਬਾਦਸ਼ਾਹ, ਬਾਹ ਨਹੀਂ ਚੱਲਦੀ ਮੇਰੀ।